ਜਿਹੜਾ ਸ਼ੈਲਰ ਵਾਲਾ ਨਹੀਂ ਲੈਂਦਾ, ਉਹਦੀ ਨੋਟਿਸ ਬਣਾ ਕੇ ਦੇ ਦਿਓ ਬਸ। ਗੱਲ ਮੁੱਕ ਗਈ, ਦੋ ਗੱਲਾਂ। ਮਾਲ
ਵਾਲਾ ਕਿਹੜਾ, ਕੀ ਨਾਂ ਉਹਦਾ ਯਾਰ?
ਇਹ ਜਿਹੜਾ ਜੀ ਮੈਨੂੰ ਤਾਂ ਇੰਨਾ ਪਤਾ ਨਹੀਂ, ਵਰੁਣ ਕਾਲੜਾ ਵੱਜਦਾ ਕੋਈ ਜਿਹੜਾ ਮਾਲਕ ਆ।
ਵਰੁਣ ਕਾਲੜਾ ਮਾਲਕ ਹੈ ਜੀ ਸ਼ੈਲਰ ਦਾ, ਲਕਸ਼ਮੀ ਫੂਡ ਇੰਡਸਟਰੀ, ਜਲਾਲਾਬਾਦ ਰੋਡ, ਸ੍ਰੀ MUKTSAR ਸਾਹਿਬ। ਅੱਗੇ ਕਰਵਾਇਆ ਸੀ ਜੀ ਅਸੀਂ।
ਕਰਾ ਦਿਓ ਜੀ।
ਉਹ ਅਗਰਵਾਲ ਰਾਈਸ ਮਿਲ ਨੇ ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਆਉਣ ਦਿੱਤੀ ਪਿਛਲੇ ਤੋਂ ਪਿਛਲੇ ਸਾਲ।
ਅਗਰਵਾਲ ਵਾਲੇ ਨੇ ਉਹ ਟਰੱਕ ਮੋੜ ਦਿੰਦੇ ਆ। ਇਹ ਗੱਲ ਉਹਨਾਂ ਨੂੰ ਆਖਤਾ ਵੀ ਮੰਡੀ ਚੋਂ ਭਰਿਆ ਟਰੱਕ ਕੋਈ ਨਹੀਂ ਮੋੜੂਗਾ। ਤੁਸੀਂ ਆਪਦਾ ਬੰਦਾ ਘੱਲ ਦਿਓ, ਜਿਹਦਾ ਕੋਈ ਫਰਕ ਹੈ ਵੀ ਮੋਇਸਚਰ ਜ਼ਿਆਦੇ ਹੈ ਜਾਂ ਕੋਈ ਹੋਰ ਦਾਗੀ ਹੈ, ਤਾਂ ਉਹਦੀ ਗੱਲ ਅਲੱਗਾ, ਬਾਕੀ ਸਾਰਾ ਮਾਲ ਚੁਕਾਉਣਾ। ਠੀਕ ਹੈ। ਇਹ ਵਾਲਾ ਹੋਇਆ, ਇਹ ਸੜਕ ਦਾ ਹੋਇਆ। ਸੜਕ ਦਾ ਤਾਂ ਮੈਂ ਆਖੀ ਹਜੇ ਪ੍ਰੋਸੀਜਰ ਸ਼ੁਰੂ ਹੋਣਾ ਹੈ, ਹਜੇ ਐਸਟੀਮੇਟ ਬਣਾ ਕੇ ਜਾਣਾ ਹੈ ਤੇ ਅਸੀਂ ਇਹ ਬਣਵਾ ਕੇ, ਚੇਅਰਮੈਨ ਸਾਹਿਬ ਭੇਜੋ ਇਹਨੂੰ। ਜਿਹੜੇ ਦੂਜੇ ਕੰਮ ਹੈ ਸਾਰੇ, ਉਹਨਾਂ ਲਈ ਫੜ ਲੱਗਣਾ, ਇਹਦਾ ਐਸਟੀਮੇਟ ਜੇ ਬਣਿਆ ਹੋਇਆ ਤਾਂ ਫੜ ਅਗਲੇ ਸਾਲ ਤੱਕ ਚੁਕਾ ਦਿਆਂਗੇ, ਨਵਾਂ ਮੰਗਾ ਲਾਂਗੇ। ਜੇ ਐਸਟੀਮੇਟ ਨਾ ਨਿਕਲਿਆ ਫਿਰ ਉਹਦਾ ਫੜ, ਉਹਦਾ ਵੀ ਐਸਟੀਮੇਟ ਬਣੂਗਾ। ਦੂਜਾ ਜਿਹੜਾ ਕੋਈ ਨਿੱਕੇ ਮੋਟੇ ਕੰਮ ਆ, ਉਹ ਸਾਰੇ ਹੱਲ ਹੋ ਜਾਣਗੇ। ਸਭ ਤੋਂ ਪਹਿਲਾਂ ਮਸਲਾ ਆਪਾਂ ਇਹ ਹੱਲ ਕਰੀਏ। ਮੇਰੀ ਕੋਸ਼ਿਸ਼ ਇਹ ਹੈ ਵੀ MUKTSAR ਦੇ ਵਿੱਚ ਵੱਟੇ ਵਾਲਾ ਰਿਵਾਜ ਨਾ ਚੱਲ ਸਕੇ ਤੇ ਵੱਟੇ ਨੂੰ ਰੋਕਣ ਤੇ ਅੜਿਆ ਖੜ੍ਹਾ ਮੈਂ। ਸਮਝ ਗਏ ਨਾ ਗੱਲ? ਨਹੀਂ ਤਾਂ ਇਹ ਤਾਂ ਖੁੱਲ੍ਹ ਇੱਕ ਦਿਨ ਚ ਹੀ ਚੱਕ ਜਾਣਗੇ ਵੱਟੇ ਵੁੱਟੇ ਲਾ ਕੇ।
ਅੜੀ ਤਾਂ ਸਾਡੀ ਵੀ ਇਹੀ ਹੈ ਜੀ ਉਹਦੇ ਨਾਲ। ਉਹ ਤਾਂ
ਤੇ ਮੈਂ ਵੀ ਇਸੇ ਗੱਲ ਤੇ ਅੜਿਆ ਖੜ੍ਹਾ, ਮੈਂ ਤਾਂ ਕਰਨਾ ਹੈ ਇਸ ਕੰਮ ਨੂੰ ਵੀ ਵੱਟੇ ਵਾਲਾ ਕੰਮ ਚੱਲ ਗਿਆ ਤਾਂ ਫਿਰ ਤਾਂ ਰੌਲਾ ਹੀ ਖਤਮ ਹੋ ਜਾਂਦਾ। ਫਿਰ ਕਿ ਗਲਤ ਹੋਇਆ, ਕੋਈ ਢੇਰੀ ਬਿਲਕੁਲ ਬੇਕਾਰ ਹੈ, ਉਹ ਸ਼ੈਲਰ ਵਾਲਾ ਉਹਦੇ 'ਚ ਮਾਰੀ ਦਾ, ਉਹ ਤਾਂ ਸੈਟਲਮੈਂਟ ਹੁੰਦੀ, ਸਾਰੀ ਮੰਡੀ ਦਾ ਵੱਟਾ ਕਿਵੇਂ ਹੋ ਸਕਦਾ? ਇਸ ਕਰਕੇ ਆਪਾਂ
ਮੰਡੀ ਜਿਵੇਂ ਸਾਰੀ ਭਰੀ ਪਈ ਆ।
ਐਮਐਲਏ ਸਾਹਿਬ, ਤੁਸੀਂ ਮੰਡੀਆਂ ਦਾ ਦੌਰਾ ਕਰਨ ਆਏ ਹੋ, ਕੀ ਕੀ ਜਿਹੜੀਆਂ ਸਮੱਸਿਆਵਾਂ ਕਿਸਾਨਾਂ ਨੂੰ ਆ ਰਹੀਆਂ?
ਕਿਸਾਨਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਏਜੰਸੀਆਂ ਵੱਲੋਂ ਜਿਹੜਾ ਝੋਨਾ ਤਿਆਰ ਕਰਕੇ ਸ਼ੈਲਰਾਂ ਨੂੰ ਭੇਜਿਆ ਜਾਂਦਾ ਹੈ, ਖਰੀਦ ਕਰਕੇ ਭੇਜੀ ਸ਼ੈਲਰਾਂ ਵਾਲੇ ਨੂੰ ਮੋੜ ਰਹੇ। ਸਭ ਤੋਂ ਵੱਡੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਵੈਸੇ ਤਾਂ ਮੈਨੂੰ ਡੀਸੀ ਸਾਹਿਬ ਨੇ ਅੱਜ ਵਿਸ਼ਵਾਸ ਦਿਵਾਇਆ ਹੈ ਕਿ ਅੱਜ ਉਹ ਸ਼ੈਲਰਾਂ ਵਾਲਿਆਂ ਨਾਲ ਮੀਟਿੰਗ ਕਰਕੇ ਇਸ ਮਸਲੇ ਦਾ ਹੱਲ ਕਰਨਗੇ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਇੱਕ ਸ਼ੈਲਰ ਨੂੰ ਅਲਾਟਮੈਂਟ ਹੈ ਕਿਸੇ ਵੀ ਮੰਡੀ ਦੀ, ਉਹ ਸ਼ੈਲਰ ਵਾਲਾ ਆਪਦੀ ਮਨਮਰਜ਼ੀ ਕਰੀ ਜਾਂਦਾ ਉੱਥੇ, ਤੇ ਉਹ ਕੋਸ਼ਿਸ਼ ਕਰਦਾ ਹੈ ਕਿ ਮੇਰੀ ਮਨਮਰਜ਼ੀ ਚੱਲੀ ਜਾਏ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਪ੍ਰਸ਼ਾਸਨ ਹਰੇਕ ਮੰਡੀ ਦੇ ਵਿੱਚ ਘੱਟ ਤੋਂ ਘੱਟ ਤਿੰਨ ਸ਼ੈਲਰਾਂ ਨੂੰ ਲਿੰਕ ਕਰੇ, ਤੇ ਜੇ ਨਹੀਂ ਇੱਥੇ ਲਿੰਕ ਹੋ ਸਕਦੇ ਤੇ ਇਸੇ ਸਾਡੇ MUKTSAR ਦੇ ਨਾਲ ਹੀ ਬਰੂ ਵਾਲੀ ਮੰਡੀ ਦੇ ਵਿੱਚ ਵਧੀਆ ਕੰਮ ਚੱਲੀ ਜਾ ਰਿਹਾ, ਸਾਨੂੰ ਲਿੰਕ ਕਰਕੇ ਝੋਨਾ ਉੱਥੋਂ ਦੇ ਸ਼ੈਲਰਾਂ ਨੂੰ ਲਿੰਕ ਕਰਕੇ ਚੱਕਿਆ ਜਾਊਗਾ। ਜੇ ਫਾਜ਼ਿਲਕਾ ਨੂੰ ਭੇਜਣਾ, ਫਿਰੋਜ਼ਪੁਰ ਨੂੰ ਆਰਓ ਕੱਟ ਕੇ ਜਾ ਸਕਦਾ। ਇਹ ਸ਼ੈਲਰਾਂ ਵਾਲਿਆਂ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛ ਲੈਣ ਕਿ ਉਹ ਸਹੀ ਤਰੀਕੇ ਨਾਲ ਆਪਦਾ ਬੰਦਾ ਭੇਜਣ। ਜੇ ਢੇਰੀ ਸਹੀ ਹੈ ਤਾਂ ਉਹਦਾ ਪ੍ਰੋਪਰ ਸਰਕਾਰੀ ਰੇਟ ਤੇ ਉਹਨੂੰ ਤੋਲਿਆ ਜਾਵੇ। ਜੇ ਕਿਤੇ ਇੱਕਾ ਦੁੱਕਾ ਕੋਈ ਕਿਸੇ ਢੇਰੀ ਦੇ ਵਿੱਚ ਫਰਕ ਆਉਂਦਾ ਤੇ ਉਹਦੇ ਲਈ ਆੜ੍ਹਤੀਆਂ ਦਾ ਪ੍ਰਧਾਨ।
ਜ਼ਿਮੀਂਦਾਰ ਪਿੰਡ ਦਾ ਨਾਲ ਚਾਰ ਬੰਦੇ ਲੈ ਕੇ ਕਮੇਟੀ ਬਣਾਈ ਜਾਵੇ ਤੇ ਉਹਨੂੰ ਸਿਲੈਕਟ ਸਹੀ ਦੱਸੇ ਵੀ ਇਹ ਭਾਈ ਵਾਕਈ ਢੇਰੀ ਚ ਨੁਕਸ ਹੈ, ਫਿਰ ਜਾ ਕੇ ਨੁਕਸ ਕੱਢਿਆ ਜਾਵੇ। ਇਹ ਨਹੀਂ ਕਿ ਸ਼ੈਲਰ ਮਾਲਕ ਜਾਂ ਵੈਸੇ ਹੀ ਆਖੀ ਜਾਵੇ ਕਿ ਢੇਰੀ ਸਹੀ ਨਹੀਂ। ਇਸ ਕਰਕੇ ਮੈਂ ਸ਼ੈਲਰ ਮਾਲਕਾਂ ਨੂੰ ਵੀ ਅਪੀਲ ਕਰਦਾ ਕਿ ਕਾਰੋਬਾਰ ਆ ਆਪਣਾ, ਜ਼ਿਮੀਂਦਾਰ ਝੋਨਾ ਪਾਲਦਾ, ਆਪਾਂ ਇਹਨਾਂ ਨੂੰ ਖਰਾਬ ਨਾ ਕਰੀਏ।
ਰਫ਼ਤਾਰ ਬਹੁਤ ਘੱਟ ਹੈ ਜੀ ਮੰਡੀਆਂ ਦੇ ਵਿੱਚ ਖਰੀਦ ਦੀ। ਜੇ ਅਕਾਲਗੜ੍ਹ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਹਜੇ ਤੱਕ ਖਰੀਦ ਸ਼ੁਰੂ ਹੀ ਨਹੀਂ ਹੋਈ, ਬਹੁਤ ਸਾਰੇ ਗੱਟੇ ਜਿਹੜੇ ਪੈਂਡਿੰਗ।
ਮੈਨੂੰ ਇੱਥੇ ਆਉਣ ਤੋਂ ਪਹਿਲਾਂ ਕੋਈ ਸਾਰੀ ਪੋਜੀਸ਼ਨ ਦਾ ਪਤਾ ਸੀ ਵੀ ਕਿੰਨੀ ਕਿਹੜੀ ਮੰਡੀ ਦੇ ਵਿੱਚ ਕਿੰਨੀ ਢੇਰੀ ਚੁੱਕੀ। ਸਵੇਰ ਹੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਅੱਜ ਹੁਣ ਮੀਟਿੰਗ ਚੱਲੀ ਜਾਂਦੀ ਹੈ ਸ਼ੈਲਰਾਂ ਵਾਲਿਆਂ ਨਾਲ, ਨਾ ਹੋਇਆ ਤਾਂ ਇੱਕ ਅੱਧੇ ਦਿਨ ਚ ਡੀਸੀ ਸਾਹਿਬ ਨੂੰ ਕਹਿ ਕੇ ਆਰਓ ਕਟਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੰਮ ਨੂੰ ਸਪੀਡ ਦਿੱਤੀ ਜਾਵੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਸਾਡੇ ਤੇ ਦੁੱਖ ਦੇ ਸੁਣਨ ਆਏ ਪਿੰਡ ਦੇ ਵਿੱਚ। ਸਾਡੀ ਸਭ ਤੋਂ ਵੱਡੀ ਮਜਬੂਰੀ ਜੇ 20 ਦਿਨਾਂ ਤੋਂ 1500 ਕੱਟਾ ਸਾਡਾ ਮਾਲ ਚੱਕਿਆ ਗਿਆ। ਇੱਧਰ ਨਿਗਾਹ ਮਾਰ ਲਓ, ਕੈਮਰਾ ਘੁਮਾ ਕੇ, ਮੰਡੀ ਟੋਟਲ ਭਰੀ ਪਈ ਆ। ਬਾਹਰ ਜੱਟਾਂ ਦਾ ਝੋਨਾ ਖੜਾ, ਜਿਹੜਾ ਸ਼ੈਲਰ ਵਾਲਾ ਸਾਨੂੰ ਤੰਗ ਕਰ ਰਿਹਾ। ਤੰਗ ਕੀ ਕਰ ਰਿਹਾ, ਤੁਹਾਨੂੰ ਸਿੱਧੇ ਪੰਜਾਬੀ ਦੱਸਦੇ, ਵੱਟਾ ਭਾਲਦਾ ਉਹ। ਹੁਣ ਐਮਐਲਏ ਸਾਹਿਬ ਵੀ ਤੁਹਾਨੂੰ ਦੱਸ ਕੇ ਕਹਿ ਗਏ ਆ ਵੀ ਅਸੀਂ ਵੱਟਾ ਨਾ ਅੱਜ ਦੇ ਨਾ ਦੇਈਏ ਕੱਲ੍ਹ। ਬਾਕੀ ਸਾਨੂੰ ਹੁਣ ਮੈਂ ਤਾਂ ਇਹ ਮੁੰਡਾ ਇੰਸਪੈਕਟਰ ਸਾਨੂੰ ਬਹੁਤ ਵਧੀਆ ਲੱਗਦਾ, ਸਾਡੀ ਇਹ ਅਗਲੀ ਲਾਈਨ ਤੋਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਸ਼ੈਲਰ ਵਾਲਾ, ਕਿਹੜਾ, ਕੀ ਨਾਮ ਆ?
ਇਹ ਜਿਹੜਾ ਜੀ ਮੈਨੂੰ ਤਾਂ ਇੰਨਾ ਪਤਾ ਨਹੀਂ, ਵਰੁਣ ਕਾਲੜਾ ਵੱਜਦਾ ਕੋਈ ਜਿਹੜਾ ਮਾਲਕ ਆ।
ਵਰੁਣ ਕਾਲੜਾ ਮਾਲਕ ਹੈ ਜੀ ਸ਼ੈਲਰ ਦਾ, ਲਕਸ਼ਮੀ ਫੂਡ ਇੰਡਸਟਰੀ, ਜਲਾਲਾਬਾਦ ਰੋਡ, ਸ੍ਰੀ MUKTSAR ਸਾਹਿਬ, ਉਹਨਾਂ ਦਾ ਸ਼ੈਲਰ ਹੈ।
ਕੀ ਤੁਹਾਡੀਆਂ ਗੱਡੀਆਂ ਉੱਥੇ ਗਈਆਂ ਸੀ, ਉਹਨੇ ਉਤਾਰੀ?
ਹਾਂਜੀ।
ਤਿੰਨ ਗੱਡੀਆਂ ਗਈਆਂ ਸੀ ਜੀ ਜਿਹੜੀਆਂ ਉਹਨਾਂ ਨੇ ਰੋਕੀਆਂ।
ਕਾਰਨ ਕੀ ਕਹਿੰਦੇ ਆ?
ਉਹ ਕਹਿੰਦੇ ਪਹਿਲਾਂ ਤਾਂ ਮੋਇਸਚਰ ਦਾ ਰੌਲਾ ਪਾ ਲਿਆ, ਫਿਰ ਬਰੋਕਨ ਦਾ ਰੌਲਾ ਪਾ ਲਿਆ ਜੀ, ਮਾਲ ਡਿਸਕਲਰ ਕਰਕੇ ਬਹਾਨੇ ਬਣਾਈ ਜਾਂਦੇ ਜੀ।
ਤੇ ਜਦੋਂ ਮੋਇਸਚਰ ਇੱਥੋਂ ਚੈੱਕ ਕੀਤਾ ਗਿਆ ਸੀ ਉਦੋਂ ਸਹੀ ਨਹੀਂ ਆਇਆ?
ਹਾਂ, ਇੱਥੋਂ ਬਿਲਕੁਲ ਨਾਰਮਲ, ਹੁਣ ਵੀ ਚੈੱਕ ਕਰਾ ਸਕਦੇ ਅਸੀਂ ਲਾਈਵ।
ਹੁਣ ਕਰ ਲਓ, ਇੰਸਪੈਕਟਰ ਸਾਹਿਬ ਖੜੇ, 15 ਤੋਂ ਵੱਧ ਜੇ 16 ਤੋਂ ਕਿਤੇ ਆ ਜਾਏ, ਅਸੀਂ ਜ਼ਿੰਮੇਦਾਰ ਇਸ ਗੱਲ ਦੇ।
ਗਏ ਸੀਗੇ, ਉਹਦਾ ਬਸ ਵੱਟਾ
ਉੱਥੋਂ ਜਾ ਕੇ ਰੋਕਤੀ ਗੱਡੀ ਤੇ।
ਇਹ ਲਗਾਤਾਰ ਨਾ ਜੀ ਸਾਡੀ ਮੰਡੀ ਨੇੜੇ ਹੋਣ ਕਰਕੇ ਉਹ ਸ਼ੈਲਰ ਸਾਨੂੰ ਅਲਾਟ ਕੀਤਾ ਜਾਂਦਾ ਸਰਕਾਰ ਵੱਲੋਂ। ਸਾਡੀ ਇਹ ਵੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਅੱਗੇ ਤੋਂ ਇਹ ਖਿਆਲ ਰੱਖਿਆ ਜਾਵੇ, ਸਾਡੀ ਮੰਡੀ ਨੂੰ ਘੱਟੋ ਘੱਟ ਦੋ ਜਾਂ ਤਿੰਨ ਸ਼ੈਲਰ ਅਲਾਟ ਕੀਤੇ ਜਾਣ। ਉਹ ਇੱਕੋ ਸ਼ੈਲਰ ਦੇ ਵਿੱਚ ਦੋ ਫਰਮਾਂ ਬਣਾ ਕੇ ਮਾਲ ਸਟਾਕ ਕਰ ਰਹੇ ਆ। ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇੱਕ ਤਾਂ ਇਹਨਾਂ ਦੇ ਨਾਲ ਹੀ ਹੁਣ ਸ਼ੈਲਰ ਹੋਰ ਅਲਾਟ ਕੀਤਾ ਜਾਵੇ, ਜਿਹੜਾ ਸਾਡਾ ਮਾਲ ਜਲਦੀ ਚੱਕਿਆ ਜਾਵੇ।
ਉਹਨੂੰ ਪਤਾ ਵੀ ਇਸੇ ਕਰਕੇ ਸਾਨੂੰ ਖਰਾਬ ਕਰੀ ਜਾਂਦਾ ਵੀ ਮਾਲ ਤਾਂ ਮੇਰਾ ਹੀ ਆ, ਅੱਜ ਵੀ ਮੇਰਾ, ਕੱਲ੍ਹ ਨੂੰ ਮੇਰਾ। ਜਿਹੜਾ ਮਾਲ ਸੁੱਕੀ ਜਾਂਦਾ, ਜ਼ਿਮੀਂਦਾਰ ਦਾ ਨੁਕਸਾਨ ਹੋ ਜਾਂਦਾ। 17 ਮੁਕਤ ਚੱਕਣਾ, ਹੁਣ 14 15 ਰਹਿ ਗਏ, 3 ਕਿਲੋ ਸਾਡਾ ਉੱਡ ਗਿਆ। ਉਹ ਫੇਰ ਵੀ ਜਦੋਂ ਹੁਣ ਇੱਥੇ 20 20 ਦਿਨ ਝੋਨਾ ਫਰਜ਼ ਕੱਲ੍ਹ ਨੂੰ ਭਰਤਾ, ਉਹਨਾਂ 10 ਦਿਨ ਮਾਲ ਨਹੀਂ ਚੱਕਣਾਗਾ। ਜੇ ਉਹ ਘਟੂਗਾ ਹੀ ਕਿ ਵਧੂਗਾ? ਜਦੋਂ ਘਟ ਜਾਂਦਾ ਸ਼ਾਰਟੇਜ, ਕਦੇ ਤਾਂ ਉਹਨੂੰ ਪਾ ਦਿੰਦੇ ਮੁਨੀਮ ਨੂੰ, ਕਦੇ ਆੜ੍ਹਤੀ ਨੂੰ ਪਾ ਦਿੰਦੇ, ਕਦੇ ਜ਼ਿਮੀਂਦਾਰ ਨੂੰ ਪਾ ਦਿੰਦੇ ਉਹ।
ਅੱਜ ਐਮਐਲਏ ਸਾਹਿਬ ਆਏ ਸੀ, ਕੀ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਵਿਸ਼ਵਾਸ ਦੇ ਗਏ ਐਮਐਲਏ ਸਾਹਿਬ ਜੀ, ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੇ। ਸਭ ਤੋਂ ਵੱਡੀ ਗੱਲ ਤਾਂ ਜਿਹੜੀ ਉਹ ਐਮਐਲਏ ਸਾਹਿਬ ਕਹਿ ਕੇ ਸਾਡੀ ਹਾਂ ਸ਼ਾਂ ਰਲਾ ਕੇ ਵੀ ਵੱਟਾ ਨਹੀਂ ਲੱਗਣ ਦੇਣਾ, ਵੱਟੇ ਤੇ ਅਸੀਂ ਅੜੇ ਖੜੇ ਹਾਂ। ਹਫ਼ਤਾ ਹੋ ਗਿਆ ਸਾਨੂੰ ਇਹੀ ਰੌਲਾ ਚੱਲੀ ਜਾਂਦਾ ਸਾਡਾ ਇੰਸਪੈਕਟਰ ਨਾਲ ਵੀ ਅਸੀਂ ਵੱਟਾ ਨਹੀਂ ਦੇਣਾ।
ਸਾਡਾ ਪਿੰਡ ਅਕਾਲਗੜ੍ਹ, ਜ਼ਿਲ੍ਹਾ ਸ੍ਰੀ MUKTSAR ਸਾਹਿਬ ਜੀ। ਦਾਣਾ ਮੰਡੀ ਦੇ ਵਿੱਚ ਸਾਰੇ ਕਿਸਾਨ ਭਰਾ ਮੌਜੂਦ ਹੈ। ਸਾਨੂੰ ਮੰਡੀ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਈ ਸੀ, ਜੋ ਝੋਨਾ ਸਾਡਾ ਖਰੀਦ ਨਹੀਂ ਹੋ ਰਿਹਾ ਸੀ। 5-6 ਦਿਨ ਤੋਂ ਬਿਲਕੁਲ ਹੀ ਜੋ ਖਰੀਦ ਰੁਕੀ ਪਈ ਆ। ਅਸੀਂ ਬੇਨਤੀ ਕੀਤੀ ਪ੍ਰਸ਼ਾਸਨ ਅੱਗੇ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ। ਉਹਨਾਂ ਨੇ ਅੱਜ ਸਾਡੇ ਵਿੱਚ ਪਹੁੰਚ ਕੇ ਜੋ ਸਾਡਾ ਮਸਲਾ ਹੱਲ ਕਰਾਉਣ ਦਾ ਭਰੋਸਾ ਦਵਾਇਆ ਸਾਨੂੰ। ਸਭ ਤੋਂ ਵੱਡੀ ਸਾਡੀ ਮੰਗ ਇਹ ਆ ਵੀ ਜਿਹੜਾ ਸਾਡੀ ਮੰਡੀ ਦੇ ਵਿੱਚ ਇੱਕੋ ਹੀ ਸ਼ੈਲਰ ਹੈ ਤੇ ਸਾਨੂੰ ਸ਼ੈਲਰ ਦੋ ਅਲਾਟ ਕੀਤੇ ਜਾਣ ਤੇ ਸਾਡਾ ਮਾਲ ਚੱਕਿਆ ਜਾਵੇ। ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ ਜਿਹੜਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਡੇ ਵਿੱਚ ਪਹੁੰਚੇ ਆ। ਦੂਜੀ ਬੇਨਤੀ ਇਹ ਹੈ ਵੀ ਜਿਹੜੇ ਆ ਕਿਸਾਨ ਵੀਰ ਖੜੇ ਆ, ਤੁਸੀਂ ਪੁੱਛ ਲਓ ਕਿਸੇ ਤੋਂ ਵੀ ਇੱਥੇ ਮਾਲ ਬਿਲਕੁਲ ਹੀ ਹਜੇ ਤਾਈਂ ਪਰਚੇਜ ਹੀ ਨਹੀਂ ਹੋਇਆ ਜੀ।
ਕੀ ਕਾਰਨ ਕੀ ਹੈ ਜਿਹੜਾ ਮਾਲ ਪਰਚੇਜ ਨਹੀਂ ਹੋ ਰਿਹਾ?
ਕਾਰਨ ਇਹ ਹੈ ਜੀ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੇ ਡੰਡਾ ਕਸਿਆ ਮੋਇਸਚਰ ਦਾ ਜੀ, ਵੀ ਮੋਇਸਚਰ ਨਹੀਂ ਆਉਂਦਾ। ਹੁਣ ਝੋਨੇ ਸੁੱਕੇ ਵੱਢੇ ਆ ਜੀ, ਬਿਲਕੁਲ ਮੋਇਸਚਰ ਸਾਰੀਆਂ ਢੇਰੀਆਂ ਦਾ ਤੁਸੀਂ ਚੈੱਕ ਕਰਾ ਲਓ, ਕਿਸੇ ਦਾ 15 ਆਉਂਦਾ, ਕਿਸੇ ਦਾ 14 ਆਉਂਦਾ ਜੀ।
ਤੇ ਸਰਕਾਰ ਨੇ ਤਾਂ 17 ਮੋਇਸਚਰ ਦੀ ਕੰਡੀਸ਼ਨ ਰੱਖੀ ਸੀ, ਹੁਣ ਘੱਟ ਹੈ ਮੋਇਸਚਰ?
ਹੁਣ ਮੋਇਸਚਰ ਬਿਲਕੁਲ ਨਾਰਮਲ ਆ ਰਿਹਾ ਜੀ, ਘੱਟ ਆ ਰਿਹਾ ਜਿਹੜਾ ਰਿਕਮੈਂਡ ਆ ਉਸ 17 ਤੋਂ ਜੀ। ਹੁਣ ਉਹਨਾਂ ਨੇ ਸਾਡੇ ਤੇ ਇਹ ਕੱਸਤਾ ਡੰਡਾ ਵੀ ਤੁਸੀਂ ਬਰੋਕਨ ਆ ਜੀ ਇਹਦੇ ਚ। ਜੇ ਹੁਣ ਝੋਨਾ ਸੁੱਕਾ ਲਿਆਉਣੇ ਆ, ਕੋਈ ਹੋ ਸਕਦਾ ਜੀ ਕਿਸੇ ਢੇਰੀ 'ਚ ਬਰੋਕਨ ਆ ਗਿਆ ਹੋਵੇ, ਪਰ ਆ ਮੰਡੀ 'ਚ ਮਾਲ ਪਿਆ 15,000 ਗੱਟੇ ਨੂੰ ਪੱਖਾ ਲੱਗਿਆ ਪਿਆ, ਜਿਹਨੂੰ ਉਹ ਇੰਸਪੈਕਟਰ ਪਹਿਲਾਂ ਵਾਲੇ ਸਾਨੂੰ ਕਹਿ ਗਏ ਵੀ ਅਸੀਂ ਤਾਂ ਖਰੀਦਣਾ ਹੀ ਨਹੀਂ, ਜਿੱਥੋਂ ਇਹ ਸਾਰਾ ਮਸਲਾ ਖੜਾ ਹੋਇਆ ਜੀ।
ਕਿਉਂ ਖਰੀਦਣਾ ਕਿਉਂ? ਕਾਰਨ ਕੀ ਦੱਸਦੇ ਨਾ ਖਰੀਦ?
ਕਾਰਨ ਉਹ ਕਹਿੰਦੇ ਵੀ ਇਹਦੇ 'ਚ ਬਰੋਕਨ ਤੁਹਾਡੀਆਂ ਢੇਰੀਆਂ 'ਚ ਜ਼ਿਆਦੇ ਆ, ਅਸੀਂ ਇਹ ਝੋਨਾ ਲੈਣਾ ਹੀ ਨਹੀਂ।
ਹੁਣ ਤਾਈਂ ਕਿੰਨੇ ਘਰਾਂ ਦਾ ਜਿਹੜਾ ਝੋਨਾ ਖਰੀਦਿਆ ਜਾ ਚੁੱਕਿਆ ਤੇ ਕਿੰਨੇ ਘਰਾਂ ਦਾ ਪੈਂਡਿੰਗ ਹੈਗਾ ਤੇ
ਲਗਭਗ 1500 ਗੱਟਾ ਸਾਰਾ ਜਿਉਂ ਖਰੀਦ ਸ਼ੁਰੂ ਹੋਈ ਹੈ ਜੀ ਇੱਥੋਂ ਭਰਿਆ, ਤੇ ਦੂਜਾ ਸਾਰਾ 20 ਦਿਨਾਂ 'ਚ, ਤੇ ਆਹ ਮਾਲ ਤੁਹਾਡੇ ਸਾਹਮਣੇ ਪਿਆ ਜੀ ਸਾਰੀ ਮੰਡੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਤਾਂ ਇਹੀ ਹੈ ਜੀ ਵੀ ਜਲਦੀ ਤੋਂ ਜਲਦੀ ਸਾਡਾ ਮਾਲ ਆ ਜਿਹੜਾ ਇਹ ਖਰੀਦ ਕਰਕੇ ਤੇ ਲੋਡ ਕਰਾਇਆ ਜਾਵੇ।
ਅੱਜ ਐਮਐਲਏ ਸਾਹਿਬ ਪਹੁੰਚੇ ਸੀ ਇੱਥੇ, ਕੀ ਤੁਹਾਨੂੰ ਭਰੋਸਾ ਦਵਾਇਆ ਉਹਨਾਂ ਨੇ?
ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਡਾ ਕੱਲ੍ਹ ਸ਼ਾਮ ਤੱਕ ਇਹ ਸਾਰਾ ਮਸਲਾ ਸੋਲਵ ਕਰ ਦਿਆਂਗੇ।
ਗੱਲ ਇੱਥੇ ਹੀ ਅੜਦੀ ਹੈ ਜੀ, ਗੱਲ ਇੱਥੇ ਹੀ ਅੜਦੀ ਹੈ, ਗੱਲ ਇੱਥੇ ਹੀ ਅੜੀ ਖੜੀ ਹੈ।
ਇੱਕ ਸਾਡੀ ਮੰਗ ਆ ਵੀ ਸਾਨੂੰ ਸ਼ੈਲਰ ਇੱਕ ਨਾਲ ਹੋਰ ਦਿੱਤਾ ਜਾਵੇ ਜੀ।